Swift ਦਾ ਵਲੌਗ ਨਹੀਂ ਬਣਾਇਆ, ਕਾਫੀ ਚਿਰ ਹੋ ਗਿਆ। ਤੇ ਮੈਂ ਕਿਹਾ ਚਲੋ ਹਨਾ ਆਪਾਂ ਕੱਢੀ ਨਹੀਂ ਸੀ ਘਰੋਂ, ਕਾਫੀ ਦਿਨ ਹੋ ਗਏ ਸੀ ਤੇ ਅੱਜ ਕੱਢੀ ਆ। ਬਾਕੀ ਜੇ ਆਪਾਂ ਵਿੱਚ ਪਾ ਵੀ ਦਈਦਾ ਵਾ, ਬਟ ਉਹ ਗੱਡੀ ਸੇਲ ਕਰਤੀ ਆ, ਤੇ ਸੇਲ ਕਰੀਦੀ ਕੋਈ ਗੱਲੋਂ ਕਰੀਦੀ ਆ, ਕੋਈ ਚੀਜ਼ ਨਵੀਂ ਲਿਆਉਣੀ ਤਾਂ ਕਰੀਦੀ ਆ।
ਹੂੰ। ਨਾ।
ਤੇ ਬਾਕੀ ਕਈ ਐਵੇਂ ਨਾ ਸਲੋ ਫਿਰ ਸੈਂਟਰ 'ਚ ਮੈਂ ਤੁਹਾਨੂੰ ਦੱਸਦਾ ਕਿੱਦਾਂ ਟਿਕਾ ਦੇ।
ਨਾ ਬਾਈ।
ਉਹ ਸਾਲੇ ਨੂੰ ਮੈਂ ਚੁੱਪ ਨਹੀਂ ਹੋਣਾ ਪਿੱਛੇ।
ਉਧਰ ਨਾ ਬਣਾ ਲਈ ਬੜੀ ਜਿਸ।
ਸੇਮ ਸੇਮ ਲਿਆਤਾ।
ਹੋਰ ਸੁਣਾਓ?
ਵਧੀਆ ਵਧੀਆ, ਲੈ ਵੀ ਚੱਲ ਸਹੀ ਆ, ਜੋੜੀ ਬਣ ਗਈ ਆ ਨਾ ਇਹਦੀ।
ਅੱਖਾਂ ਉਹਦੀਆਂ ਵੀ ਲੈ ਲੀਆਂ ਨਾ, ਇਹਦੀਆਂ ਵੀ ਲੈ ਲੀਆਂ ਹੀ ਆ।
ਲੈ ਵੀ ਵਿਸ਼ਾਲ ਆਇਆ ਈ।
ਮੈਂ ਨਹੀਂ ਇੱਥੇ ਬਹਿਣਾ,
ਵਿਸ਼ਾਲ ਕਹਿੰਦਾ ਜੇ ਭੂਖੀ ਮੇਰੇ ਵੱਲੋਂ ਸਾਰਿਆਂ ਨੂੰ।
ਨਹੀਂ ਹਾਂ ਤਿੰਨਾਂ ਦੀ ਯਾਰ ਕੋਈ ਗੱਲ ਵਾ।
ਆ ਓਏ, ਕਿੱਥੋਂ ਲਿਆਂਦਾ ਵਾ? ਇੱਧਰ ਆ।
ਗੋਲੀ ਚਲਾਉਂਦਾ ਹੁੰਦਾ ਮੈਂ। ਉਹ ਨਹੀਂ ਲੈ।
ਕੀ ਕੀ ਹਾਲ ਬਾਈ ਸਾਰਿਆਂ ਦਾ? ਲੋ ਵੀ ਅੱਜ ਦਾ ਵਲੌਗ ਕਰਤਾ ਸ਼ੁਰੂ, ਤੇ ਅੱਜ ਬੰਦੇ ਆਪ ਨੂੰ ਕੁਛ ਚੀਜ਼ਾਂ ਦੇਣ ਆਉਣ ਲੱਗੇ ਆ। ਠੀਕ ਠਾਕ ਵੀਰ?
ਜੀ ਜਾਨ ਜੀ।
ਤੁਸੀਂ ਅੱਗੇ ਲੰਘ ਜਾਂਦੇ ਆ।
ਆਏ ਓਏ, ਅਸੀਂ ਤੇ ਬੜੀ ਅੱਗੇ ਲੰਘ ਗਏ। ਹੋਰ ਸੁਣਾਓ?
ਚੱਲ ਇੰਨਾ ਸ਼ੁਕਰ ਆ ਇੱਧਰ ਨੂੰ ਹੀ ਲੰਘਿਆ, ਸੁਲਤਾਨਪੁਰ ਲੰਘ ਜਾਂਦੇ ਤੁਸੀਂ ਨਹੀਂ ਆਉਣਾ ਸੀ ਬਾਅਦ।
ਉੱਥੇ ਹੋਰ ਕੋ ਮਿਲ ਜਾਣਾ ਸੀ।
ਆਹੋ ਚੱਲ ਕੋਈ ਨਾ, ਹੋਰ ਸਭ ਵਧੀਆ?
ਸਭ ਵਧੀਆ, ਤੁਸੀਂ ਸੁਣਾਓ?
ਤੇਰੀ ਡਿਊਟੀ ਛਡਾ ਦੇਣੀ ਇਹਨੇ, ਤੈਨੂੰ ਵੀ ਨਾਲ ਇਹਨੇ ਇਹੋ ਕੰਮ ਹੀ ਰੱਖਣਾ ਆਇਆ। ਅੱਛਾ ਵਾਈਟ ਹੀ ਆ ਇਹ।
ਹਾਂ, ਸੇਮ ਸੇਮ ਲਿਆਤਾ।
ਹੋਰ ਸੁਣਾਓ?
ਵਧੀਆ ਵਧੀਆ, ਲੈ ਵੀ
ਲਾਈ ਜਾਂਦੇ ਇਕੱਠੇ ਕਰਕੇ ਨਾਲ ਹੀ ਸਾਰੇ ਇੱਥੇ ਲਾਉਣ ਲੱਗੇ ਜਾਣ।
ਹੈਂ ਮੈਂ ਇੱਥੇ ਲਾ ਦਈਏ ਯਾਰ, ਉਧਰ ਇੱਕ ਉਹ ਦੂਜੀ ਵੀ ਛੋਟੀ ਵੀ ਉਧਰ ਹੀ ਲਾਈ ਪਈ। ਇੱਧਰ ਆ, ਚੁੱਪ ਕਰ।
ਹੈਂ, ਬਸ ਇਹੋ ਹੀ ਆ। ਦੁਕਾਨੇ ਚੱਲਾਂ ਚੰਮਾ ਉਹਨਾਂ, ਮੈਂ ਵੀ ਆ ਗਿਆ ਬਸ ਦੁਕਾਨੇ। ਆ ਫੜ ਲਵਲੀ ਓਏ,
ਹੋਰ ਠੀਕ ਠਾਕ ਮੰਮੀ?
ਹੋਰ ਵਧੀਆ, ਠੀਕ ਠਾਕ ਜਾ।
ਬਾਏ ਕਾਮੇ
ਕਿੰਨੇ ਕੁ ਮਿੰਟ ਦਾ ਨਿਕਲਿਆ ਵਾ?
ਚੱਲ ਅੰਦਰ ਲੈ ਚੱਲ ਇਹਨੂੰ। ਪਿੰਜਰਾ ਬਾਹਰ ਹੀ ਬਾਹਰ ਹੀ ਰਹਿਣ ਦੀ।
ਬਾਹਰ ਬਾਹਰ ਨਿਕਲ ਜਾਣਾ ਭੱਜ। ਤੇਰੀ ਜੀ ਵਾਹ ਤੇਰੀ ਆ।
ਲੈ ਵੀ ਇਧਰ ਤੇਰੀ ਚੀਜ਼ ਲਿਆਂਦੀ, ਤੇਰੀ ਜੋੜੀ ਬਣ ਗਈ ਆ, ਜੋੜੀ ਬਣ ਗਈ ਤੇਰੀ। ਤੇਰਾ ਘਰ ਵਾਲਾ ਆ ਗਿਆ ਵਾ।
ਬਾਈ ਉਹਨੂੰ ਭਾਲਾ ਅੰਦਰ ਮੈਂ ਬੜਾ ਮੈਂ ਵਿਹੜੇ 'ਚ ਘੁਮਾਇਆ।
ਨਾ ਹੋ ਆ ਲੈਣ ਦੇ ਅੰਦਰ। ਬੜੀ ਤੇਜ਼ ਹੋਈ ਆ।
ਤੇਜ਼ ਹੋਇਆ ਵੀ
ਇੱਧਰ ਲਿਆ ਇੱਧਰ।
ਇੱਧਰ।
ਬੱਲੇ ਪ੍ਰਧਾਨ ਜੀ, ਕੀ ਹਾਲ ਚਾਲ?
ਠੀਕ ਹੋ?
ਠੀਕ ਠਾਕ ਆ। ਮੈਂ ਪੂਰਾ ਤਾਂ ਵਾਲੀ ਫੜ ਬਣਾ ਗਿਆ।
ਦਾ ਕੰਮ ਥੋੜਾ ਜਿਹਾ।
ਵਾਹ ਬੈਠੋ।
ਇਹ ਵੱਡਾ ਲੱਗਦਾ ਉਹਦੇ ਨਾਲੋਂ।
ਹਾਂ ਹੂੰ
ਉਹ ਕਿੱਧਰ ਗਈ?
ਬਾਤ ਸਹੀ ਹੈ।
ਇਹ ਵੱਡਾ ਉਹਦੇ ਨਾਲੋਂ ਨਾ।
ਆਹੋ, ਇਹ ਦੋ ਮਹੀਨੇ ਦਾ ਜੇ।
ਉਹ ਲਿਆਈ ਕਿੱਧਰ ਗਈ ਉਹ?
ਉਹ ਤਾਂ ਬੋਲੀ ਪਤਾ ਨਹੀਂ ਕਿੱਧਰ ਭੱਜ। ਬੈਠੋ, ਦੇਖੀ ਬਾਹਰ ਨਾ ਭੱਜ। ਲਾਇਆ ਨੀ ਏਸੀ ਅੱਜ।
ਲੱਗਾ ਲੱਗਾ। ਕੀ ਹੋਇਆ?
ਨਹੀਂ, ਉਹ ਮੈਂ ਕਿਹਾ ਪੈਰ ਨਾਲ ਬੰਦੇ ਦੇ ਵੀ।
ਬਾਈ ਆ ਵੇਖਾ ਵਿਖਾਈ ਹੋਣ ਲੱਗੀ ਰਿੰਗ ਸੈਰਾਮਨੀ। ਓਹੋ।
ਬਾਲ ਬਾਲ ਵਿਆਹ ਕਰਾਤਾ ਜੀ ਇਹਦਾ।
ਹਾਂਜੀ।
ਉਹ ਤਾਂ ਕਰਕੇ ਫਿਰ ਮੈਂ ਕਰਾਉਂਦੇ ਆ ਨਹੀਂ, ਮੈਂ ਕਿਹਾ ਮਾੜਾ ਜਿਹਾ
ਚੱਲ ਸਹੀ ਆ, ਜੋੜੀ ਬਣ ਗਈ ਆ ਨਾ ਇਹਦੀ।
ਹਾਂ, ਅੱਖਾਂ ਉਹਦੀਆਂ ਵੀ ਨੀਲੀਆਂ ਨਾ, ਇਹਦੀਆਂ ਵੀ ਨੀਲੀਆਂ ਹੀ ਆ ਕੁ- ਬਿੱਲੇ ਦੀਆਂ, ਅੱਜ ਵਾਲੇ ਦੀਆਂ।
ਕਿਹੜੀਆਂ?
ਤੇਜ਼ ਬਹੁਤ ਭਾਰੇ ਉਹਨਾਂ।
ਇਹ ਜ਼ਿਆਦਾ ਵਾ ਉਹ।
ਹੂੰ, ਤੇਜ਼ ਬਹੁਤ ਜ਼ਿਆਦਾ ਹੈ।
ਇਹ ਮੈਲਾ ਹੋਇਆ ਨਾ, ਉਹ ਚਿੱਟੀ ਜਿਹੀ ਵਾਰੀ ਲੱਗਣ ਦੀ।
ਆਹ।
ਸਾਫ ਸੂਫ ਹੋਣਾ ਨਾ।
ਪਾਣੀ ਜੇ ਡੋਬਣ ਵਾਲਾ ਇਹ ਵੀ।
ਜ਼ਿਆਦਾ ਨਾ ਨਾ ਡੁੱਬ ਜਵੇ।
ਡੋਬਣਾ ਪੈਣਾ ਹੀ ਆ।
ਆਣਾ ਅਗਲੇ ਆ ਪਾਣੀ ਵੀ ਕੱਢਣਾ ਪਵੇ ਮੁੜ ਕੇ।
ਆ ਗੋਤੇ ਦੇਣੇ ਪੈਣੇ ਇਹਨੂੰ ਵੀ।
ਨਹੀਂ ਨਹੀਂ, ਇਹਨੂੰ ਆਪਾਂ ਸਿੱਧੇ ਵੀਲ ਹੀ ਪਾ ਕੇ ਲੈਣੇ, ਉਦਾਂ ਨਹੀਂ ਲਾਉਣਾ ਕਵਰ ਇਹ ਤੋਂ, ਉਦਾਂ ਨਹੀਂ ਲਾਉਣਾ
ਸ਼ਾਈਨ ਰਹਿੰਦੀ ਗੱਡੀ ਨਾਲ।
ਨਾ ਹੋ। ਚੱਲ ਚੱਲ ਅੰਦਰ ਜੂਲੀ, ਅੰਦਰ ਚੱਲ।
ਫੇਰ ਕਿੱਦਾਂ ਲਿਆਂਦਾ? ਮੈਂ ਕਿਹਾ ਫੇਰ ਕਿੱਦਾਂ ਲਿਆਂਦਾ?
ਚੱਲ ਲੈ ਗਿਆ ਬਾਹਰ,
ਚਸ਼ਮੇ ਬੰਨ ਕੇ ਕਰਦਾ, ਠੀਕ ਆ? ਮੈਂ ਚਸ਼ਮੇ ਬੰਨ ਕੇ ਕਰਦਾ। ਜੂਲੀ, ਇੱਧਰ ਹੋ ਜਾ ਪਿੱਛੇ।
ਲਿਆ ਦੇ ਮੋਟੂ ਫੋਨ ਬਾਈ, ਖਲੋ ਫਿਰ ਸੈਂਟਰ 'ਚ। ਮੈਂ ਤੁਹਾਨੂੰ ਦੱਸਦਾ ਕਿੱਦਾਂ ਦਿਖਾ ਦੇ। ਉਹ ਸਾਲੇ ਨੂੰ ਮੈਂ ਚੁੱਪ ਨਹੀਂ ਹੋਣਾ ਪਿੱਛੇ।
ਉਧਰ ਨਾ ਬਣਾ ਲਈ
ਜੋ ਜੋ ਨਾ ਕਰ।
ਆਹ ਚੀਜ਼ ਬਣਾਉਣੀ ਆਪਾਂ
ਇੱਕ ਸਿੱਧੀ ਤੇ ਇੱਕ
ਇਦਾਂ ਨਹੀਂ, ਅੱਧੀ ਬਣਾਉਣੀ ਆ ਆਪਾਂ ਬਸ। ਜੋ ਜੋ
ਸਹੀ ਆ, ਬੰਦੀ ਪਈ ਆ।
ਚਲਾਓ।
ਮੈਂ ਵੀ ਨੌ ਬਿੱਲੀ ਨੇ ਮਾਰਤਾ ਹੀ ਇੱਥੇ। ਆਹ ਵੀਰ ਦੇ ਕੇ ਜਾਂਦੇ ਸ਼ਿਕਾਰ ਸਾਡਾ ਕਰਾ ਜਾਂਦੇ ਆਹ ਚੀਜ਼ਾਂ ਨਾਲ।
ਅੰਮ੍ਰਿਤਸਰ।
ਆਹੋ।
ਸਪੈਸ਼ਲ।
ਬਾਕੀ ਜੋ ਚਾਬੀ ਨਹੀਂ ਮੇਰੇ ਕੋ ਨਹੀਂ, ਉਹ ਮੇਰੇ ਕੋ ਆ।
ਤੇ ਚਾਬੀ ਚੱਕ ਲਈ ਸਵਿਫਟ ਦੀ। ਆ ਵਲੋਗ ਆਪਣਾ ਇਹ ਆ, ਆਪਣੇ ਵੀਰ ਆਏ ਅੰਮ੍ਰਿਤਸਰੋਂ, ਕੁਝ ਚੀਜ਼ ਦੇਣ ਆਏ ਆ ਤੇ ਉਹ ਵੀ ਆਪਾਂ ਵਲੋਗ 'ਚ ਪਾਵਾਂਗੇ। ਤੇ ਬਾਕੀ ਗੱਲ ਇਹ ਆ, ਕਈ ਬੰਦੇ ਕਹਿੰਦੇ ਨਾ ਸਵਿਫਟ ਦਾ ਵਲੋਗ ਨਹੀਂ ਬਣਾਇਆ, ਕਾਫੀ ਚਿਰ ਹੋ ਗਿਆ। ਤੇ ਮੈਂ ਕਿਹਾ ਚਲੋ ਹਨਾ ਆਪਾਂ ਕੱਢੀ ਨਹੀਂ ਸੀ ਘਰੋਂ, ਕਾਫੀ ਦਿਨ ਹੋ ਗਏ ਸੀ, ਤੇ ਅੱਜ ਕੱਢੀ ਆ। ਤੇ ਅੱਜ ਬਣਾਉਨੇ ਆ ਇੱਥੇ ਹੀ ਵੀਡੀਓ ਦੋ ਚਾਰ। ਮਤਲਬ ਇੱਧਰੋਂ ਹੈਗਾ ਤਾਂ ਕੋਈ ਇੰਦਰ ਦਾ ਨੰਬਰ
ਨਹੀਂ ਮੇਰੇ ਕੋਲ
ਮਾਰਾ ਲਾਈਆਂ ਫੋਨ ਇੰਦਰ ਨੂੰ ਹੈ।
ਨਹੀਂ ਹੁੰਦਾ, ਮੈਨੂੰ ਕਰ ਲਾਉਣਾ ਨਾ।
ਤਾਂ ਬਾਕੀ ਹੁਣ ਆਪਾਂ ਚੱਲੇ ਆ ਸ਼ੋਰੂਮ। ਸੱਚ ਉਹ ਬੰਦੇ ਨੂੰ ਰਾਤ ਵਾਲੇ ਨੂੰ ਫੋਟੋਆਂ ਵੀ ਭੇਜਣੀਆਂ ਨਾ, ਚੇਤਾ ਆ ਗਿਆ ਈ ਉਹ ਵੀ। ਤੇ ਬਾਕੀ ਮਾੜੀਆਂ ਮੋਟੀਆਂ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਵਾ ਹਨਾ।
ਇਹਨੇ ਸੀਰੀਅਸ ਨਾ ਰੱਖਿਆ ਕਰੋ ਗੱਲਾਂ, ਆਹ ਗੱਲ ਹੋ ਗਈ ਤਾਂ ਉਹ ਗੱਲ ਹੋ ਗਈ। ਇਹ ਕੰਮ ਇਦਾਂ ਹੀ ਚੱਲਦੇ ਰਹਿੰਦੇ ਆ।
ਤੇ ਬਾਕੀ ਉਹ ਕੀਤਾ ਤੂੰ ਪੱਕਾ ਜਾਂ ਨਹੀਂ?
ਨਜੇ ਨਹੀਂ ਕੀਤਾ, ਉੱਥੇ ਜਾ ਕੇ ਕਰ ਲੈਨੇ ਆ।
ਨਾ ਹੋ।
ਬਾਕੀ ਵੀ ਗੱਡੀ ਇੱਕ ਅੱਧੀ ਆਈ ਜਾਂਦੀ ਆ, ਵਲੋਗ ਬਣੀ ਜਾਂਦੇ ਆ।
ਇੱਕ ਆਈ ਤੇ ਇੱਕ ਗਈ, ਦੂਜੀ ਠਾ। ਤੇ ਬਾਕੀ ਜੇ ਆਪਾਂ ਵਿੱਚ ਪਾ ਵੀ ਦਈਦਾ ਵਾ, ਬਸ ਤੂੰ ਗੱਡੀ ਸੇਲ ਕਰਤੀ ਆ, ਤੇ ਸੇਲ ਕਰੀਦੀ ਕੋਈ ਗੱਲੋਂ ਕਰੀਦੀ ਆ, ਕੋਈ ਚੀਜ਼ ਨਵੀਂ ਲਿਆਉਣੀ ਤਾਂ ਕਰੀਦੀ ਆ।
ਹੂੰ ਨਾ
ਤੇ ਬਾਕੀ ਕਈ ਐਵੇਂ ਨਾ ਸੋਚੀ ਜਾਣ ਗੱਡੀ ਸੇਲ ਕੀਤੀ ਆ, ਕਿਤੇ ਨਾ ਕੋਈ ਕਿਸ਼ਤਾਂ ਕੁਸ਼ਤਾਂ ਨਹੀਂ ਤਰੀਆਂ।
ਨਾ।
ਗੱਲ ਇਹ ਆ, ਨਹੀਂ ਸਹੀ ਗੱਲ ਆ, ਰੋਕ ਮੱਠੀ ਗੱਲ ਆ, ਚੱਲ ਜਾਣਦੇ ਜਾਣਦੇ। ਤੇ ਬਾਕੀ ਕੰਮ ਖਿੱਚ ਕੇ ਹੀ ਰੱਖਣਾ ਇਦਾਂ ਹੀ, ਕੋਈ ਕਮੀ ਪੇਸ਼ੀ ਆਉਣ ਨਹੀਂ ਦੇਣੀ ਉਹ, ਠੀਕ ਆ?
ਅੱਗੇ ਕਾ ਲਿਆਂਦੀ ਆ ਕੋਈ ਕਮੀ ਪੇਸ਼ੀ?
ਕਮੀ ਪੇਸ਼ੀ ਆਉਣ ਵੀ ਨਹੀਂ ਦੇਣੀ। ਉਹ ਪੈਨ ਪਿਆ ਮੇਰਾ ਸਾਹਮਣੇ, ਜੇ ਕੋਈ ਆਉਂਦੀ ਆ ਸਾਈਨ ਕਰ ਦਈਦਾ, ਚੱਲ ਜੀ ਕੰਮ ਪਾਸ ਹੋ ਜਾਂਦਾ। ਬੰਦੇ ਪਿੱਛੇ ਹੀ ਆ ਜਾਂ ਨਹੀਂ?
ਹਾਂ ਹਾਂ ਪਿੱਛੇ ਹੀ ਆ।
ਚੱਕ ਗੱਲ ਕਰ,
ਆ ਵੀ ਨੌ ਮਾਰਿਆ ਇੱਟ।
ਇੱਧਰ ਵੇਖ, ਆ ਵੇਖ ਨੌ ਵਜੇ
ਉਹ ਸੁੱਖਾ ਤੇ ਆ ਚੱਲ ਗਿਆ।
ਚੱਲ ਗਿਆ ਹੋਊਗਾ ਕੋਈ ਨਾ,
ਤੇ ਆਪਾਂ ਕਿਹਨੂੰ ਮਿਲਣਾ ਫਿਰ?
ਆਪਾਂ ਤਾਂ ਉੱਥੇ ਚੱਲਦੇ ਆ ਨਾ।
ਬਹੁਤ ਹੈ, ਬਹੁਤ ਪਰੇਸ਼ਾਨੀ ਹੋ ਰਹੀ ਹੈ ਮੁਝਕੋ।
ਤੁਰ ਕੇ ਚੱਲ ਜਾ, ਤੁਰ ਕੇ ਚੱਲ ਜਾ ਜੇ ਜ਼ਿਆਦਾ ਤੰਗੀ ਆਉਂਦੀ ਨੂੰ।
ਅਰੇ ਇੱਧਰ ਰੱਖ ਕੈਮਰਾ ਇੱਦਾਂ ਮੇਰੇ ਤੇ। ਕੰਘਾ ਯਾਰ ਵੇਚੀ ਪਿਆ ਸੀ, ਵਾਲ ਮਾਰੇ ਜੇ ਵਾਲ ਲੈਣੇ ਸੀ, ਵਾਲ ਵਾਲ ਲੈਣੇ।
ਬੋਲਦਾ ਹੀ ਔਰ ਕਲੱਚਾਂ ਜਿਹਾ ਵਾਂਗੂ ਬੰਦਿਆਂ ਤਰ੍ਹਾਂ ਬੋਲ, ਤੂੰ ਗੱਲਬਾਤ ਕਰ ਕੋਈ ਚੰਗੀ। ਅੱਗਿਓਂ ਬੋਲਣ ਤੇ ਆ ਵਾਲ ਵਾਹ ਲੈਣੀ, ਕੁੜੀ ਆ ਵਾਲ ਵਾਹ ਲੈਣੀ। ਤੇ ਬਾਕੀ ਆਪਾਂ ਚੱਲੇ ਆ। ਲੈ ਵੀ ਉਧਰੋਂ ਆਪਾਂ ਹੋ ਗਏ ਵਿਹਲੇ, ਤੇ ਹੁਣ ਆਪਾਂ ਮਾਰੀ ਗੱਡੀ ਖਿਲਾਰਨੀ ਸੀ ਇਹ ਸਵਿਫਟ, ਮੈਂ ਖਿਲਾਰ ਦਈਏ
ਤਾਂ ਅੱਗੇ ਲੋਕਾਂ ਨੇ ਕੀ ਫਿਰ ਗਾਂਹ ਉੱਤੇ ਚੱਲ ਚਲੀਏ
ਨਾ। ਤੇ ਬਾਕੀ ਮੈਂ ਕਿਹਾ ਜੇ ਖਿਲਾਰਤੀ ਤੇ ਗੁਰੂਆ ਫੇਰ ਨਾ ਉਹੀ ਗੱਲ ਹੋ ਜੇ ਕਿ ਲੋਕੀ ਕਹਿ ਦੇਣ ਕਿਤੇ ਉਦਾਂ ਖਲੋਤੀ ਬੌਂਡ ਹੋ ਗਈ ਉਹ।
ਕੀ ਉਹ ਉੱਥੇ ਦੇ ਕੁਆਟਰਾਂ 'ਚ ਖਿਲਾਰਨੀ ਆਪਾਂ।
ਆਹੋ ਮੈਨੂੰ ਤੂੰ ਲੱਗਦਾ ਗੱਡੀ ਦਾ ਕੰਮ ਕਰੂਗਾ ਕਿਸੇ ਦਿਨ, ਹੈਂ?
ਲੋ ਰਾਹ ਦੇਖੋ ਜੀ ਰਾਹ।
ਤੇ ਲੈ ਕਲੀ ਜਾਣੀ।
ਤੇ ਬਾਕੀ ਫਿਰ ਬਾਅਦ ਚ ਬਣਾਈਏ ਵਲੋਗ। ਅੱਛਾ, ਇੱਧਰ ਨੂੰ ਆ ਜਾ ਕੇ, ਇੱਧਰ ਹੈ ਨਹੀਂ ਗਿਆ ਨਾ।
ਆਹ ਉਹਨੇ ਲਾਇਆ ਵਾ ਕੈਮਰਾ ਆ ਸਾਹਮਣੇ, ਉਹ ਬੰਦੇ ਨੇ।
ਅੱਛਾ, ਇਹ ਤਾਂ ਬਾਹਰ ਹੀ ਹੋ ਹਿਸਾਬ ਦੇ ਆ ਨਾ। ਤੇ ਕਈ ਤੇ ਬੰਦ ਆ ਮੈਨੂੰ ਲੱਗਦਾ ਪਏ।
ਆਹ ਥੱਲੇ ਵਾਲਾ ਇੰਨਾ ਦਾ ਵਾ।
ਤੇ ਬਾਕੀ ਚਲੋ ਬਣਾਉਂਦੇ ਆ ਵਲੋਗ ਅੱਗੇ। ਕੋਈ ਚੱਕਰ ਹੈਗਾ ਬਣਾ ਲਈ ਦਾ।
ਕਿੱਥੇ ਆ ਕਿ
ਕਰਕੇ ਗੱਲ ਬਾਹਰ ਆ ਅਠਾਰਾਂ ਗੋਲੀਆਂ ਪਾਉਣੀਆਂ।
ਤੇ ਤਾਂ ਭਾਜੀ ਹੋਇਆ ਨਹੀਂ ਆ। ਆ ਫੋਰ ਬਾਈ ਫੋਰ ਚੈੱਕ ਕਰੋ ਇਹਦਾ ਕਿਸੇ ਦਿਨ ਕਦੇ।
ਹਾਂ,
ਫੋਰ ਬਾਈ ਫੋਰ ਚੈੱਕ ਕਰੋ ਮੈਂ ਕਦੇ ਦਾ ਭਾਈ ਦੀ ਗੱਡੀ ਦਾ।
ਕਿਹੜਾ? ਆਹੋ, ਇਹ ਫੋਰ ਬਾਈ ਫੋਰ ਗੱਡੀਆਂ ਦਾ ਆਪਣੀਆਂ ਹੁੰਦੀ ਆ ਲੱਖ।
ਨਾ ਹੋ। ਠੀਕ ਠਾਕ ਜੇ ਭਾਜੀ? ਉਹ ਸਾਥੀ ਤੇਰੇ ਕਰਕੇ ਹੋ ਗਿਆ ਕੰਮ।
ਆਪਣਾ ਪਰਦਾ ਵਾ ਇਹ।
ਕਿਹੜੀ ਦੀ ਨਹੀਂ ਦੱਸਦੇ, ਦਾ ਨਾ ਦਈਏ ਇਹੋ ਕਿਤੇ ਆਪਾਂ ਇਹ ਡਰਾਂਗੇ ਵਿੱਚੋਂ।
ਉੱਪਰ ਦਾ ਉੱਪਰ ਦਾ ਕਰਾਈਏ ਭਾਈ, ਉੱਪਰ ਸਹੀ ਆ ਸਾਰਾ।
ਚਲੋ
ਉੱਪਰ ਦਾ ਸਹੀ ਆ।
ਚਲੋ ਚਲੋ।
ਉੱਪਰ ਸਾਰਾ ਸਮਾਨ ਵੀ ਆ, ਸਟਾਫ ਵੀ ਆਪਣਾ।
ਲੈ ਵੀ ਵਿਸ਼ਾਲ ਆਇਆ ਈ।
ਮੈਂ ਨਹੀਂ ਇੱਥੇ ਪੈਣਾ, ਉਹ ਲੈ
ਵਿਸ਼ਾਲ ਕਹਿੰਦਾ ਅੱਜ ਕੌਫੀ ਮੇਰੇ ਵੱਲੋਂ ਸਾਰਿਆਂ ਨੂੰ।
ਨਹੀਂ ਹਾਂ ਤਿੰਨਾਂ ਦੀ ਯਾਰ ਕੋਈ ਗੱਲ ਵਾ।
ਆ ਓਏ, ਕਿੱਥੋਂ ਲਿਆਂਦਾ ਵਾ? ਇੱਧਰ ਆ।
ਗੋਲੀ ਚਲਾਉਂਦਾ ਹੁੰਦਾ ਮੈਂ। ਉਹ ਨਹੀਂ ਲੈ ਚਾਹ ਬਾਪੂ ਨੂੰ ਕਹਿਣ
ਮੇਰੇ ਨਾਲ ਨਹੀਂ ਅੱਜ ਕੰਮ ਕਰਨਾ।
ਹੈਂ?
ਡਿਆ ਹੈ ਓਏ, ਬੜਾ ਖਲਾਈ ਪਿਆ। ਨਹੀਂ, ਇਹਨਾਂ ਨੇ ਆਹ ਕਰਤਾ, ਉਹ ਕਰਤਾ। ਮੈਂ ਇਹਨੂੰ ਸਾਲੇ ਨੂੰ ਘੁੱਟਾਂ ਚੋਪੜੇ ਚੋਪੜੇ ਆ ਤੇ ਕਰਦਾ ਹੀ ਹੈ ਵੀ ਏਦਾਂ ਪੰਗਾ ਲੈ ਲਿਆ ਵਾ, ਆਹ ਕਰਤਾ, ਉਹ ਕਰਤਾ।
ਕਿਹੜਾ ਪੰਗਾ ਲੈ ਲੈ ਗਿਆ ਮੈਂ?
ਮੈਂ ਕੋ ਮੁੱਕੀ ਨਾ ਖਾਣੀ।
ਉਹ ਜਾ, ਕਿਹੜਾ ਪੰਗਾ ਭਲਾ?
ਜਦੋਂ ਬੁੱਢੇ ਨੂੰ ਡਿਆ ਪੰਪ ਦੇਣ।
ਕਿਹੜੇ ਪੰਗੇ ਦੀ ਤੇਰੇ?
ਕਰਾ ਲਓ ਜੋ।